The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਗਿਆਰਾਂ ਅਗਸਤ ਵੀਹ ਸੌ ਪੱਚੀ ਦਿਨ ਸੋਮਵਾਰ, ਸਾਉਣ ਮਹੀਨੇ ਦੀ ਛੱਬੀ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੂਲਰਜ਼, ਜਿਨ੍ਹਾਂ ਨੇ ਸਰੀ ਅਤੇ ਐਡਮਿੰਟਨ ਤੋਂ ਬਾਅਦ, ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ ਤੇ ਨਾਲ ਹੀ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ Canada ਦੇ ਆਰਥਿਕ ਮਾਹਰਾਂ ਦੀ। ਵਿਆਜ ਦਰਾਂ ਕਹਿੰਦੇ ਆ ਵੀ ਘਟ ਸਕਦੀਆਂ, ਕੀ ਕਹਿੰਦੇ ਆ ਇਹ, ਉਹ ਬਾਰੇ ਆਪਾਂ ਗੱਲਬਾਤ ਕਰਾਂਗੇ। ਕੰਜ਼ਰਵਟਿਵ ਪਾਰਟੀ ਨੇ ਬਿਸ਼ਨੋਈ ਗੈਂਗ ਤੇ ਪਾਬੰਦੀ ਦੀ ਮੰਗ ਕੀਤੀ ਆ। ਟਰੰਪ ਅਤੇ ਪੁਤਿਨ ਵਿਚਾਲੇ ਅਲਾਸਕਾ 'ਚ ਹੋਣ ਵਾਲੀ ਹਾਈ ਪ੍ਰੋਫਾਈਲ ਮੀਟਿੰਗ ਤੇ ਦੁਨੀਆ ਦੀਆਂ ਨਜ਼ਰਾਂ ਲੱਗੀਆਂ ਹੋਈਆਂ, ਭਾਰਤ ਕਾਫੀ ਚਿੰਤਤ ਦਿਖਾਈ ਦੇ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਅਮਰੀਕਾ ਪੁੱਜੇ ਪਾਕਿਸਤਾਨੀ ਫੌਜ ਦੇ ਮੁਖੀ ਦੇ, ਜਿਹੜਾ ਕਿ ਭਾਰਤ ਨੂੰ ਲਗਾਤਾਰ ਦਬਕੇ ਮਾਰ ਰਿਹਾ। ਕੇਜਰੀਵਾਲ ਅਤੇ ਭਗਵੰਤ ਮਾਨ ਵੱਲੋਂ ਲਿਆਂਦੀ ਹੋਈ ਲੈਂਡ ਪੂਲਿੰਗ ਨੀਤੀ Punjab ਦੇ ਵਿੱਚੋਂ ਵਾਪਸ ਲੈਣੀ ਪੈ ਗਈ ਹੈ ਤੇ ਉੱਧਰ ਬਾਗੀ ਅਕਾਲੀਆਂ ਨੇ ਆਪਣਾ ਪ੍ਰਧਾਨ ਥਾਪ ਲਿਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਇਸ ਵੇਲੇ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਚੀਜ਼ ਹੈ ਵਿਆਜ ਦਰਾਂ। ਲੋਕ ਬੜੀ ਬੇਸਬਰੀ ਦੇ ਨਾਲ ਉਡੀਕ ਰਹੇ ਆ ਵੀ ਕਿਸੇ ਤਰੀਕੇ ਵਿਆਜ ਦਰਾਂ ਘਟ ਜਾਣ, ਤੇ ਦੂਜੀ ਹੈਗੀ ਸਭ ਤੋਂ ਵੱਡੀ ਗੱਲ ਕਿ ਟੈਰਿਫ ਜਿਹੜੀ ਡੀਲ ਹੈ ਅਮਰੀਕਾ ਦੇ ਨਾਲ, ਉਹ ਸਿਰੇ ਚੜ੍ਹ ਜਾਵੇ। ਜਿਸ ਤਰੀਕੇ ਦੇ ਨਾਲ ਟਰੰਪ ਹੁਣੀ ਭਾਰਤ ਵਾਲੇ ਪਾਸੇ ਬਿਜ਼ੀ ਹੋਏ ਆ, ਅੰਦਰ ਗਤੀ ਅਮਰੀਕੀ ਅਤੇ ਕੈਨੇਡੀਅਨ ਪ੍ਰਸ਼ਾਸਨ ਦੇ ਅਧਿਕਾਰੀ ਲਗਾਤਾਰ ਟ੍ਰੇਡ ਡੀਲ ਦੇ ਉੱਤੇ ਕੰਮ ਕਰ ਰਹੇ ਆ, ਤੇ ਅੰਦਰੋਂ ਕਨਸੂਆਂ ਆ ਰਹੀਆਂ ਵੀ ਕਿਸੇ ਵੀ ਵੇਲੇ ਇਹ ਡੀਲ ਸਿਰੇ ਚੜ੍ਹ ਸਕਦੀ ਆ, ਜੋ ਕਿ ਇੱਕ ਚੰਗੀ ਖਬਰ ਹੋ ਸਕਦੀ ਆ। ਪਰ ਦੂਜੇ ਪਾਸੇ ਜਿਹੜਾ ਮਾਰਕੀਟ ਬਾਰੇ ਰਿਐਕਸ਼ਨ ਆ ਰਿਹਾ, ਉਹ ਸਾਰਾ ਹੀ ਵਿਆਜ ਦਰਾਂ ਦੇ ਉੱਤੇ ਕੇਂਦਰਿਤ ਆ। ਲੋਕ ਜਿਹੜੇ ਆ ਉਹ ਆਪਣਾ ਭਰੋਸਾ ਗਵਾਈ ਬੈਠੇ ਆ, ਉਹਨਾਂ ਨੂੰ ਇੱਕ ਹੌਸਲਾ ਚਾਹੀਦਾ ਜਿਹਦੇ ਕਰਕੇ ਉਹ ਤੁਰ ਸਕਣ, ਤੇ ਉਹ ਹੌਸਲਾ ਵਿਆਜ ਦਰਾਂ ਹੋ ਸਕਦੀਆਂ ਨੇ। ਤੇ ਵਿਆਜ ਦਰਾਂ ਬਾਰੇ ਬੈਂਕ ਆਫ Canada ਜਿਹੜੀ ਆ ਗੋਲਮੋਲ ਬਿਆਨ ਦਿੰਦੀ ਆ ਰਹੀ ਆ। ਲਗਾਤਾਰ ਤਿੰਨ ਵਾਰ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਵਿਆਜ ਦਰਾਂ ਨਹੀਂ ਛੇੜੀਆਂ, ਹਾਲਾਂਕਿ ਜਿੰਨੇ ਵੀ ਫੰਡਾਮੈਂਟਲ ਨੇ ਉਹ ਇਸ ਗੱਲ ਵੱਲ ਸੰਕੇਤ ਕਰ ਰਹੇ ਆ ਕਿ Canada ਦੇ ਵਿੱਚ ਵਿਆਜ ਦਰਾਂ ਹੁਣ ਡਿੱਗਣੀਆਂ ਚਾਹੀਦੀਆਂ। ਚਾਹੇ ਮਹਿੰਗਾਈ ਦਰ ਦੀ ਗੱਲ ਕਰ ਲਈਏ, ਸਰਕਾਰ ਦੇ ਮਿੱਥੇ ਟੀਚੇ ਤੋਂ ਥੱਲੇ ਚੱਲ ਰਹੀ ਆ। ਇਸ ਦੇ ਨਾਲ ਹੀ ਜਿਹੜਾ ਰਿਸੈਸ਼ਨ ਹੈਗਾ ਉਹ ਦਸਤਕ ਦੇ ਰਿਹਾ, ਤੇ ਉਹਦੇ ਕਰਕੇ ਸਾਰੇ ਕਹਿ ਰਹੇ ਆ ਕਿ ਮਾਹਰ ਜਿਹੜੇ ਨੇ ਵੀ ਵਿਆਜ ਦਰਾਂ ਘਟਣੀਆਂ ਆ। ਹੁਣ ਇੱਕ ਸਰਵੇਖਣ ਜਿਹੜਾ ਉਹ ਕਰਵਾਇਆ ਗਿਆ, ਇਹਦੇ ਵਿੱਚ Canada ਦੇ ਤੀਹ ਜਿਹੜੇ ਵੱਡੇ ਫਾਈਨੈਂਸ਼ੀਅਲ ਮਾਹਰ ਨੇ ਉਹਨਾਂ ਨੂੰ ਪੁੱਛਿਆ ਗਿਆ, ਤੇ ਉਹ ਕਹਿੰਦੇ ਵੀ ਚਾਹੇ ਟੈਰਿਫ ਡੀਲ ਜਿਹੜੀ ਆ ਕਿਸੇ ਪਾਸੇ ਲੱਗੇ ਜਾਂ ਨਾ, ਚਾਹੇ ਬੈਂਕ ਆਫ Canada ਜਿਹੜਾ ਦੇਖੇ ਜਾਂ ਨਾ, ਪਰ ਜਿਹੜੇ ਫੰਡਾਮੈਂਟਲਸ ਨੇ ਉਹ ਇਸ ਗੱਲ ਦਾ ਸੰਕੇਤ ਦੇ ਰਹੇ ਆ ਕਿ ਹੁਣ ਹੋਰ ਬਹੁਤਾ ਚਿਰ ਵਿਆਜ ਦਰਾਂ ਹੋਲਡ ਨਹੀਂ ਕੀਤੀਆਂ ਜਾ ਸਕਦੀਆਂ। ਇਸ ਕਰਕੇ ਇਸ ਸਾਲ ਦਸੰਬਰ ਤੋਂ ਪਹਿਲਾਂ ਪਹਿਲਾਂ ਦੋ ਵਾਰ ਘੱਟੋ ਘੱਟ ਇੰਟਰਸਟ ਰੇਟ ਡਿੱਗੂਗਾ, ਤੇ ਜਿਹੜਾ ਵਿਆਜ ਦਰਾਂ ਆ ਉਹ ਬੈਂਚਮਾਰਕ ਰੇਟ ਦੋ ਪੁਆਇੰਟ ਸੱਤ ਪੰਜ ਪਰਸੈਂਟ ਤੋਂ ਘੱਟ ਕੇ ਸਵਾ ਦੋ ਪਰਸੈਂਟ ਦੇ ਉੱਤੇ ਆਊਗਾ, ਪੌਣੇ ਤਿੰਨ ਤੋਂ ਸਵਾ ਦੋ, ਮਤਲਬ ਕਿ ਅੱਧਾ ਪਰਸੈਂਟ ਵਿਆਜ ਦਰਾਂ ਘਟਣ ਦੀ ਪੇਸ਼ਨਗੋਈ ਕੀਤੀ ਗਈ ਹੈ। ਸੋ ਇਹ ਤੀਹ ਮਾਰਕੀਟ ਪਾਰਟੀਸਪੈਂਟਸ ਜਿਹੜੇ ਕਿ ਵੱਡੇ ਆਰਥਿਕ ਮਾਹਰ ਹੈ, ਉਹਨਾਂ ਤੋਂ ਇਹ ਸਰਵੇਖਣ ਕਰਾਇਆ ਗਿਆ ਸੀ। ਉਹਨਾਂ ਦੇ ਵਿੱਚੋਂ ਸਾਰੇ ਹੀ ਲਗਭਗ ਇਸ ਗੱਲ ਨਾਲ ਸਹਿਮਤ ਹੋਏ ਆ ਕਿ ਵੀਹ ਸੌ ਪੱਚੀ ਦੇ ਅਖੀਰ ਤੱਕ, ਯਾਨੀ ਕਿ ਇਸੇ ਸਾਲ ਦੇ ਅਖੀਰ ਤੱਕ Canada ਦੇ ਵਿੱਚ ਵਿਆਜ ਦਰਾਂ ਜਿਹੜੀਆਂ ਅੱਧਾ ਫੀਸਦੀ ਘਟਣਗੀਆਂ ਅਤੇ ਵੀਹ ਸੌ ਛੱਬੀ ਦੇ ਵਿੱਚ ਵੀ ਵਿਆਜ ਦਰਾਂ ਇੱਥੇ ਹੀ ਟਿਕੀਆਂ ਰਹਿਣਗੀਆਂ, ਬਹੁਤੀਆਂ ਉੱਪਰ ਜਾਂ ਥੱਲੇ ਜਾਣ ਦੀ ਆਸ ਨਹੀਂ ਹੈ। ਸੋ ਜੇਕਰ ਇਹ ਵਿਆਜ ਦਰਾਂ ਘਟਦੀਆਂ ਨੇ ਤਾਂ ਇਹਦੇ ਨਾਲ ਜਿਹੜਾ ਇੱਕ ਭਰੋਸਾ ਲੋਕਾਂ ਦਾ ਘਟਿਆ ਹੋਇਆ, ਕੌਨਫੀਡੈਂਸ ਦੇ ਵਿੱਚ ਕਮੀ ਆਈ ਹੋਈ ਆ, ਉਹਨੂੰ ਠੁੰਮਣਾ ਮਿਲ ਸਕਦਾ ਤੇ Canada ਦੀ ਮਾਰਕੀਟ ਥੋੜ੍ਹੀ ਬਹੁਤ ਤੁਰ ਸਕਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਲਾਰੈਂਸ ਬਿਸ਼ਨੋਈ ਗੈਂਗ ਦੀ। ਬੀਤੇ ਦਿਨੀ ਜੋ ਵੀ ਘਟਨਾਵਾਂ ਬੀਤੇ ਸਾਲਾਂ ਤੋਂ ਕਹਿ ਸਕਦੇ ਹਾਂ ਹੋ ਰਹੀਆਂ, ਉਹਦੇ ਵਿੱਚ ਮੁੱਖ ਤੌਰ ਦੇ ਉੱਤੇ ਜ਼ਿੰਮੇਵਾਰੀਆਂ ਜਿਹੜੀਆਂ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਲਈਆਂ ਜਾਂਦੀਆਂ ਆ।
ਹਾਲ ਹੀ ਦੇ ਵਿੱਚ ਕਪਿਲ ਕੈਫੇ ਦੇ ਉੱਤੇ ਜਿਹੜੀ ਗੋਲੀ ਦੂਜੀ ਵਾਰ ਚੱਲੀ ਆ, ਉਹਦੀ ਜ਼ਿੰਮੇਵਾਰੀ ਵੀ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਲਈ ਗਈ ਆ। ਬਕਾਇਦਾ ਜਿਹੜੇ ਉਹਨਾਂ ਦੇ ਸ਼ੂਟਰਸ ਨੇ, ਉਹਨਾਂ ਦੇ ਬੰਦੇ ਨੇ, ਉਹ ਵੀਡੀਓ ਆਡੀਓ ਦੇ ਉੱਤੇ ਜ਼ਿੰਮੇਵਾਰੀਆਂ ਲੈ ਰਹੇ ਆ। ਅਤੇ ਇਹਦਾ ਇੱਕ ਕਾਰਨ ਜਿਹੜਾ ਇਹ ਵੀ ਦੱਸਿਆ ਗਿਆ ਕਿ ਸਲਮਾਨ ਖਾਨ ਦੇ ਨਾਲ ਕਪਿਲ ਸ਼ਰਮਾ ਦੀ ਜਿਹੜੀ ਨੇੜਤਾ, ਉਹਦੇ ਕਰਕੇ ਉਹ ਕਹਿੰਦੇ ਵੀ ਅਸੀਂ ਇਹਨੂੰ ਨਿਸ਼ਾਨਾ ਬਣਾ ਰਹੇ ਆ। ਸੋ ਇਹ ਭਾਰਤ ਦੀ ਕਈ ਮੀਡੀਆ ਚੈਨਲ ਜਿਹੜੇ ਨੇ, ਉਹਨਾਂ ਨੇ ਇਹ ਆਡੀਓ ਵੀਡੀਓ ਰਿਲੀਜ਼ ਕੀਤੀਆਂ ਆ। ਹੁਣ ਜਿਹੜੇ ਦੇਖ ਰਹੇ ਹਾਂ ਕਿ Canada ਦੇ ਵਿੱਚ ਬਹੁਤ ਸਾਰੇ ਆਗੂ, ਚਾਹੇ ਉਹ ਸਰੀ ਦੇ ਮੇਅਰ ਨੇ, ਬਰੈਂਪਟਨ ਦੇ ਮੇਅਰ ਨੇ, ਬੀ ਸੀ ਦੇ ਮੁੱਖ ਮੰਤਰੀ ਆ, ਇਹ ਪਹਿਲਾਂ ਹੀ ਮੰਗ ਕਰ ਚੁੱਕੇ ਆ, ਈਵਨ ਅਲਬਰਟਾ ਦੇ ਮੁੱਖ ਮੰਤਰੀ ਵੀ, ਕਿ ਬਿਸ਼ਨੋਈ ਗੈਂਗ ਦੇ ਉੱਤੇ Canada ਦੇ ਵਿੱਚ ਪਾਬੰਦੀ ਲਾਈ ਜਾਵੇ, ਇਹਨੂੰ ਇੱਕ ਅੱਤਵਾਦੀ ਜਥੇਬੰਦੀ ਐਲਾਨਿਆ ਜਾਵੇ। ਹੁਣ ਇਸ ਮੰਗ ਦੇ ਵਿੱਚ ਕੰਜ਼ਰਵੇਟਿਵ ਪਾਰਟੀ, ਜਿਹੜੀ ਕਿ Canada ਦੀ ਪ੍ਰਮੁੱਖ ਵਿਰੋਧੀ ਪਾਰਟੀ ਆ, ਉਹ ਵੀ ਸ਼ਾਮਲ ਹੋ ਚੁੱਕੀ ਹੈ ਜੀ। ਤੇ ਕੰਜ਼ਰਵੇਟਿਵ ਪਾਰਟੀ ਦੇ ਪਬਲਿਕ ਸੇਫਟੀ ਕ੍ਰਿਟਿਕ ਨੇ, ਸ਼ੈਡੋ ਮਿਨਿਸਟਰ ਨੇ ਫਰੈਂਕ ਕਪੂਰ, ਉਹਨਾਂ ਨੇ ਇਹ ਗੱਲ ਮੰਗ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਗੈਂਗ ਦੀਆਂ ਸਰਗਰਮੀਆਂ Canada ਦੇ ਵਿੱਚ ਕਾਫੀ ਵਧੀਆਂ ਹੋਈਆਂ ਤੇ ਜੇਕਰ ਆਪਾਂ ਪਿਛਲਾ ਸਾਰਾ ਹੁਣ ਨਜ਼ਰੀਆ ਦੇਖਦੇ ਹਾਂ ਤਾਂ ਕੁੱਲ ਮਿਲਾ ਕੇ ਜਿੰਨੀਆਂ ਵੀ ਜ਼ਿੰਮੇਵਾਰੀਆਂ ਚੱਕੀਆਂ ਜਾ ਰਹੀਆਂ, ਇਹਨਾਂ ਵੱਲੋਂ ਚੱਕੀਆਂ ਜਾ ਰਹੀਆਂ। ਸੋ ਇਸ ਕਰਕੇ ਕਹਿੰਦੇ ਵੀ ਅਸੀਂ ਇਹ ਮੰਗ ਕਰਦੇ ਹਾਂ ਕਿ ਬਿਸ਼ਨੋਈ ਗੈਂਗ ਤੇ Canada ਤੇ ਪਾਬੰਦੀ ਲਾਈ ਜਾਵੇ ਅਤੇ ਇਹਨੂੰ ਇੱਕ ਅੱਤਵਾਦੀ ਜਥੇਬੰਦੀ ਐਲਾਨਿਆ ਜਾਵੇ। ਸੋ ਹੁਣ ਦੇਖਦੇ ਹਾਂ ਕਿ Canada ਦੀ ਲਿਬਰਲ ਸਰਕਾਰ ਵੱਲੋਂ ਇਸ ਸੰਬੰਧੀ ਕੀ ਫੈਸਲਾ ਕੀਤਾ ਜਾਂਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰਾਸ਼ਟਰਪਤੀ ਟਰੰਪ ਅਤੇ ਰਾਸ਼ਟਰਪਤੀ ਪੁਤਿਨ ਦੇ ਵਿਚਾਲੇ ਜਿਹੜੀ ਅਲਾਸਕਾ 'ਚ ਮੀਟਿੰਗ ਹੋਣ ਵਾਲੀ ਹੈ। ਦੋਵੇਂ ਇੱਕ ਦੂਜੇ ਦੇ ਵੱਡੇ ਵਿਰੋਧੀ ਆ, ਰੂਸ ਅਤੇ ਅਮਰੀਕਾ, ਤੇ ਪਹਿਲੀ ਵਾਰੀ ਹੋ ਰਿਹਾ ਕਿ ਐਡੀ ਵੱਡੀ ਹਾਈ ਲੈਵਲ ਦੇ ਉੱਤੇ ਮੀਟਿੰਗ ਜਿਹੜੀ ਆ ਉਹ ਹੋਣ ਜਾ ਰਹੀ ਆ। ਕਮਾਲ ਦੀ ਗੱਲ ਇਹ ਆ ਕਿ ਬਹੁਤਾ ਕਰਕੇ ਮੀਟਿੰਗਾਂ ਕਿਸੇ ਹੋਰ ਮੁਲਕ ਵਿੱਚ ਹੁੰਦੀਆਂ ਆ ਤੇ ਅਕਸਰ ਕੋਈ ਤੀਜੀ ਧਿਰ ਵਿੱਚੋਂ ਵਿਚੋਲੇਗਿਰੀ ਲਈ ਪਾਈ ਜਾਂਦੀ ਆ, ਕਦੀ ਯੂ ਏ ਈ ਦੇ ਵਿੱਚ, ਕਦੀ ਕਤਰ ਦੇ ਵਿੱਚ, ਕਦੀ ਟਰਕੀ ਦੇ ਵਿੱਚ ਇਹ ਮੀਟਿੰਗਾਂ ਹੁੰਦੀਆਂ ਰਹੀਆਂ। ਪਰ ਐਤਕ ਵਾਰੀ ਪਹਿਲੀ ਹੈ ਕਿ ਅਲਾਸਕਾ ਦੇ ਵਿੱਚ, ਅਮਰੀਕਨ ਇਲਾਕੇ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਆ, ਉਹ ਵੀ ਉਸ ਇਲਾਕੇ ਦੇ ਵਿੱਚ ਜਿਸ ਨੂੰ ਰੂਸ ਪਹਿਲਾਂ ਆਪਣਾ ਕਹਿੰਦਾ ਰਿਹਾ। ਸੋ ਟਰੰਪ ਇੱਕ ਤਾਂ ਅਲਾਸਕਾ ਦੇ ਉੱਤੇ ਆਪਣਾ ਦਾਅਵਾ ਜਿਹੜਾ ਮਜ਼ਬੂਤ ਕਰ ਰਹੇ ਆ ਤੇ ਇੱਕ ਤਰੀਕੇ ਦੇ ਨਾਲ ਰੂਸ ਮੂਹਰੇ ਸਰੈਂਡਰ ਕਰ ਰਿਹਾ ਵੀ ਹਾਂ, ਅਸੀਂ ਤੁਹਾਡੇ ਇਲਾਕੇ 'ਚ ਆ ਕੇ ਮੀਟਿੰਗ ਕਰਨ ਲਈ ਤਿਆਰ ਆ। ਸੋ ਇਹ ਜਿਹੜੀ ਮੀਟਿੰਗ ਪੰਦਰਾਂ ਅਗਸਤ ਨੂੰ ਹੋਣੀ ਆ, ਬੜੀ ਹਾਈ ਪ੍ਰੋਫਾਈਲ ਮੀਟਿੰਗ ਆ। ਇਹਦਾ ਮੁੱਖ ਮੁੱਦਾ ਬੇਸ਼ੱਕ ਯੂਕਰੇਨ ਆ, ਪਰ ਕਮਾਲ ਦੀ ਗੱਲ ਇਹ ਆ ਕਿ ਯੂਕਰੇਨ ਨੂੰ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ। ਸੋ ਕੁੱਲ ਮਿਲਾ ਕੇ ਜਿਹੜੀ ਇਹ ਮੀਟਿੰਗ ਹੈ, ਇਹਦੇ ਵਿੱਚ ਟਰੰਪ ਨੇ ਇਸ਼ਾਰਾ ਦਿੱਤਾ ਕਿ ਯੂਕਰੇਨ ਦੀ ਲੈਂਡ ਸਵੈਪਿੰਗ ਦੀ ਗੱਲ ਹੋਣੀ ਆ। ਇਹ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਿਛਲੇ ਕਈ ਮਹੀਨਿਆਂ ਤੋਂ, ਦੋ ਸਾਲਾਂ ਤੋਂ ਉੱਪਰ ਸਮਾਂ ਹੋ ਗਿਆ, ਲੜਾਈ ਜਿਹੜੀ ਆ ਜਾਰੀ ਆ। ਰੂਸ ਵੱਲੋਂ ਬਹੁਤ ਸਾਰਾ ਯੂਕਰੇਨ ਦਾ ਇਲਾਕਾ ਨੱਪਿਆ ਗਿਆ। ਇਸੇ ਤਰੀਕੇ ਯੂਕਰੇਨੀ ਦਾਅਵਾ ਕਰ ਰਿਹਾ ਕਿ ਅਸੀਂ ਵੀ ਰੂਸ ਦਾ ਇਲਾਕਾ ਨੱਪਿਆ। ਸੋ ਇਹ ਜਿਹੜੀ ਲੈਂਡ ਦੇ ਤਬਾਦਲੇ ਦੀ ਗੱਲਬਾਤ ਆ, ਇਸ ਮੀਟਿੰਗ ਵਿੱਚ ਹੋਣੀ ਆ ਤੇ ਯੂਕਰੇਨ ਨੂੰ ਇਸ ਗੱਲ ਚੋਂ ਬਾਹਰ ਰੱਖਿਆ ਗਿਆ। ਉਲਟਾ ਰਾਸ਼ਟਰਪਤੀ ਟਰੰਪ ਯੂਕਰੇਨੀ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦੇ ਉੱਤੇ ਦੋਸ਼ ਲਾ ਰਹੇ ਆ ਕਿ ਉਹ ਸਮਝੌਤੇ ਦੇ ਰਾਹ 'ਚ ਅੜਿੱਕੇ ਉਡਾ ਰਹੇ ਆ ਅਤੇ ਕਈ ਤਰ੍ਹਾਂ ਦੀਆਂ ਕੰਡੀਸ਼ਨ, ਜਿਹੜੀਆਂ ਸ਼ਰਤਾਂ ਨੇ, ਉਹ ਰੱਖ ਰਹੇ ਆ। ਸੋ ਕੁੱਲ ਮਿਲਾ ਕੇ ਪੂਰੀ ਦੁਨੀਆ ਦੀ ਜਿਹੜੀ ਨਜ਼ਰ ਆ ਉਹ ਇੱਥੇ ਲੱਗੀ ਹੋਈ ਹੈ ਕਿ ਮੀਟਿੰਗ ਕਿਹੋ ਜਿਹਾ ਮਾਹੌਲ 'ਚ ਹੁੰਦੀ ਆ, ਇਸ ਮੀਟਿੰਗ ਦੇ ਨਤੀਜੇ ਕੀ ਨਿਕਲਦੇ ਆ ਤੇ ਇਸ ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਕੀ ਹੁੰਦੀਆਂ। ਪੂਰੀ ਦੁਨੀਆ ਦੀ ਨਜ਼ਰ ਜਿੱਥੇ ਹੈ, ਉੱਥੇ ਨਾਲ ਦੀ ਨਾਲ ਭਾਰਤ ਦੀ ਨਜ਼ਰ ਵੀ ਪ੍ਰਮੁੱਖ ਤੌਰ ਤੇ ਲੱਗੀ ਹੋਈ ਹੈ, ਕਿਉਂਕਿ ਭਾਰਤ ਵਾਸਤੇ ਦੋਨੇ ਤਾਕਤਾਂ ਬੜੀਆਂ ਅਹਿਮ ਆ। ਪਹਿਲਾਂ ਭਾਰਤ ਜਿਹੜਾ ਅਮਰੀਕਾ ਦੇ ਘਨੇੜੇ ਚੜ੍ਹਿਆ ਰਿਹਾ, ਇੱਥੋਂ ਤੱਕ ਕਿ ਟਰੰਪ ਦੇ ਵਾਸਤੇ ਹਵਨ ਯੱਗ ਕੀਤੇ ਜਾਂਦੇ ਰਹੇ ਆ। ਮੋਦੀ ਹੁਣੀ ਕਹਿੰਦੇ ਰਹੇ ਆ ਕਿ ਟਰੰਪ ਨਾਲ ਸਾਡਾ ਮਿੱਤਰਚਾਰਾ ਬਹੁਤ ਆ, ਪਰ ਜਿਉਂ ਹੀ ਟਰੰਪ ਨੇ ਭਾਰਤ ਦੇ ਉੱਤੇ ਪੰਜਾਹ ਫੀਸਦੀ ਟੈਰਿਫ ਲਾਏ ਆ ਤੇ ਨਾਲ ਹੀ ਹੁਣ ਟਰੰਪ ਦਾ ਵਿਰੋਧ ਸ਼ੁਰੂ ਹੋ ਗਿਆ। ਭਾਰਤ ਦੇ ਵਿੱਚ ਅਮਰੀਕਨ ਵਸਤਾਂ ਦੇ ਬਾਈਕਾਟ ਦੀ ਕਾਲ ਦਿੱਤੀ ਜਾ ਰਹੀ ਆ, ਟਰੰਪ ਦੇ ਪੁਤਲੇ ਫੂਕੇ ਜਾ ਰਹੇ ਆ ਅਤੇ ਅਮਰੀਕਾ ਦੇ ਬਾਰੇ ਹੋਰ ਬਹੁਤ ਸਾਰਾ ਗਲਤ ਮਲਤ ਪ੍ਰਚਾਰ ਸੋਸ਼ਲ ਮੀਡੀਆ ਤੇ ਕੀਤਾ ਜਾ ਰਿਹਾ। ਦੂਜੇ ਪਾਸੇ ਗੱਲ ਕਰੀਏ ਰੂਸ ਦੀ, ਪਹਿਲਾਂ ਭਾਰਤ ਜਿਹੜਾ ਆ ਉਹ ਰੂਸ ਦੇ ਇੰਨਾ ਲਾਗੇ ਨਹੀਂ ਸੀ, ਗੁਪਤ ਤੌਰ ਉੱਤੇ ਲਾਗੇ ਸੀ, ਪਰ ਅਮਰੀਕਾ ਦੇ ਜ਼ਿਆਦਾ ਲਾਗੇ ਹੋਣ ਦੀ ਕੋਸ਼ਿਸ਼ ਕਰਦਾ ਸੀ। ਪਰ ਹੁਣ ਖੁੱਲ੍ਹ ਕੇ ਉਹ ਰੂਸ ਦੇ ਲਾਗੇ ਆ। ਰੂਸ ਕੋਲ ਉਹਨਾਂ ਨੇ ਇੱਕ ਸੌ ਸੱਤਰ ਬਿਲੀਅਨ ਡਾਲਰ ਤੋਂ ਉੱਪਰ ਦਾ ਕੱਚਾ ਤੇਲ ਖਰੀਦ ਕੇ ਉਹਦੀ ਮਦਦ ਕੀਤੀ ਹੈ, ਜਿਹਦੇ ਕਰਕੇ ਟਰੰਪ ਹੁਣੀ ਭਾਰਤ ਤੇ ਦੋਸ਼ ਲਾ ਰਹੇ ਆ ਕਿ ਉਹਨੇ ਯੂਕਰੇਨ 'ਚ ਬੰਦੇ ਮਰਵਾਉਣ ਵਾਸਤੇ ਭਾਰਤ ਨੇ ਰੂਸ ਨੂੰ ਹਥਿਆਰ ਮੁਹੱਈਆ ਕਰਾਏ ਆ, ਡਾਲਰ ਮੁਹੱਈਆ ਕਰਵਾਏ ਆ। ਸੋ ਕੁੱਲ ਮਿਲਾ ਕੇ ਭਾਰਤ ਇਹ ਦੇਖ ਰਿਹਾ ਕਿ ਇਹ ਨਾ ਹੋ ਜਾਵੇ ਕਿਤੇ ਕਿ ਅਮਰੀਕਾ ਤੇ ਰੂਸ ਕਿਸੇ ਗੱਲ ਤੇ ਸਹਿਮਤ ਹੋ ਜਾਣ ਤੇ ਅਸੀਂ ਦੋਨੇ ਪਾਸੇ ਜੋਗੇ ਨਾ ਰਹਿ ਜਾਈਏ, ਤੇ ਜੇਕਰ ਇਹਨਾਂ ਦੀ ਆਪਸ ਵਿੱਚ ਲੜੀ ਲੜਾਈ ਹੋਈ ਜਾਂਦੀ ਆ, ਉਹਦੇ ਵਿੱਚ ਭਾਰਤ ਚਲੋ ਘੱਟੋ ਘੱਟ ਇੱਕ ਪਾਸਾ ਤਾਂ ਕਰ ਸਕਦਾ ਆ। ਸੋ ਹੁਣ ਇਹਦੇ ਵਿੱਚ ਜਿੱਥੇ ਭਾਰਤੀ ਲੀਡਰ ਜਿਹੜੀ ਆ ਦੇਖ ਰਹੇ ਆ, ਉੱਥੇ ਨਾਲ ਦੀ ਨਾਲ ਭਾਰਤ ਦੀ ਸਾਰੀ ਤਰ੍ਹਾਂ ਦੀ ਇੰਡਸਟਰੀ, I T industry ਜਿਹੜੀ ਆ, ਉਹਦਾ ਸਾਰਾ ਦਾਰੋਮਦਾਰ ਅਮਰੀਕਾ ਦੇ ਉੱਤੇ ਆ, ਅਤੇ ਇਸ ਦੇ ਨਾਲ ਦੀ ਨਾਲ ਜਿਹੜੀ ਪ੍ਰੋਡਕਸ਼ਨ ਇੰਡਸਟਰੀ ਆ, ਚਾਹੇ ਕੱਪੜਾ ਬਣ ਰਿਹਾ ਚਾਹੇ ਹੋਰ ਵਸਤਾਂ ਨੇ, ਉਹ ਅਮਰੀਕਾ ਵੱਲ ਦੇਖ ਰਹੇ ਆ ਕਿ ਜੇਕਰ ਇਹ ਟੈਰਿਫ ਇੱਦਾਂ ਲੱਗੇ ਰਹੇ ਅਤੇ ਅਮਰੀਕਨ ਕੰਪਨੀਆਂ ਨੇ ਕੱਪੜਾ ਜਾਂ ਹੋਰ ਸਾਜ਼ੋ ਸਮਾਨ ਬੰਗਲਾਦੇਸ਼, ਵੀਅਤਨਾਮ ਜਾਂ ਇੰਡੋਨੇਸ਼ੀਆ ਤੋਂ ਲੈਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਸਾਡਾ ਕੀ ਬਣੂਗਾ। ਸੋ ਜਿਹੜਾ ਸਾਊਥ ਇੰਡੀਆ ਹੈ ਉਹਦੇ ਵਿੱਚ ਬਹੁਤ ਸਾਰੀਆਂ I T hubs ਨੇ, ਉਹਨਾਂ ਵੱਲੋਂ ਪਹਿਲਾਂ ਵੀ ਲੇ ਆਫਸ ਕੀਤੀਆਂ ਗਈਆਂ ਤੇ ਜੇਕਰ ਹਾਲਾਤ ਵਿਗੜਦੇ ਆ ਤਾਂ ਉੱਥੇ ਵੱਡੀ ਪੱਧਰ ਦੇ ਉੱਤੇ ਲੋਕਾਂ ਨੂੰ ਕੰਮਕਾਰ ਜਾਣ ਦੇ ਜਿਹੜੇ ਆ ਖਦਸ਼ੇ ਬਣੇ ਹੋਏ ਆ, ਜਿਹਦੇ ਨਾਲ ਕਾਫੀ ਬੇਰੁਜ਼ਗਾਰੀ ਫੈਲ ਸਕਦੀ ਆ, ਉਹ ਵੀ ਖਾਸ ਕਰਕੇ I T sector ਦੇ ਵਿੱਚ ਜਿਹੜੀ ਕਿ ਅਮੀਰ ਇੰਡਸਟਰੀ ਆ। ਦੂਜੇ ਪਾਸੇ ਗੱਲ ਜੇਕਰ ਆਪਾਂ ਲੁਧਿਆਣੇ ਤੋਂ ਹੀ ਕਰ ਲਈਏ ਤਾਂ ਲੁਧਿਆਣੇ ਦੀਆਂ ਖਬਰਾਂ ਇਹ ਨੇ ਕਿ ਇੱਥੋਂ ਦੀ ਹੌਜ਼ਰੀ ਇੰਡਸਟਰੀ, ਮਤਲਬ ਕਿ ਕੱਪੜਾ ਤੇ ਉੱਨ ਇੰਡਸਟਰੀ ਜਿਹੜੀ ਆ, ਉਹਨੂੰ ਦਸ ਹਜ਼ਾਰ ਕਰੋੜ ਰੁਪਏ ਦਾ ਸਾਲਾਨਾ ਘਾਟਾ ਪੈ ਸਕਦਾ ਜੇਕਰ ਇਹ ਟੈਰਿਫ ਲੱਗਦੇ ਆ, ਤੇ ਟੈਰਿਫ ਲੱਗਣ ਤੋਂ ਬਾਅਦ ਕੰਮ ਵੀਅਤਨਾਮ ਤੇ ਜਾਂ ਇੰਡੋਨੇਸ਼ੀਆ ਦੇ ਵਿੱਚ ਜਾਂ ਬੰਗਲਾਦੇਸ਼ ਵਿੱਚ ਮੂਵ ਹੋ ਸਕਦਾ, ਕਿਉਂਕਿ ਉੱਥੇ ਵੀ ਇਹ ਕੰਮ ਹੈਗਾ ਆ, ਉੱਥੇ ਵੀ ਇਹ ਹੌਜ਼ਰੀ ਦਾ ਕੰਮ ਚੱਲਦਾ ਆ, ਜਿੱਥੋਂ ਕਿ ਅਮਰੀਕਾ ਸਿੱਧੇ ਤੌਰ ਦੇ ਉੱਤੇ ਕੱਪੜੇ ਮੰਗਾ ਸਕਦਾ ਆ, ਜਿਨ੍ਹਾਂ ਦੇ ਵਿੱਚ ਵਾਲਮਾਰਟ, ਐਮਾਜ਼ਨ, ਗੈਪ, ਕੋਲ ਵਰਗਿਆਂ ਦੇ ਨਾਂ ਲਏ ਜਾ ਰਹੇ ਆ। ਸੋ ਇਹਦੇ ਨਾਲ ਜੁੜੀ ਹੋਈ ਗੱਲ ਇਹ ਹੈ ਕਿ ਜੇਕਰ ਲੁਧਿਆਣੇ ਦੇ ਵਿੱਚ ਸਨਅਤ ਨੂੰ ਦਸ ਹਜ਼ਾਰ ਕਰੋੜ ਦਾ ਘਾਟਾ ਪੈਂਦਾ ਤਾਂ ਲੁਧਿਆਣੇ ਦੀ ਹੌਜ਼ਰੀ ਇੰਡਸਟਰੀ ਜਿਹੜੀ ਆ ਉਹ ਬਹੁਤ ਬੇਰੁਜ਼ਗਾਰੀ ਦਾ ਕਾਰਨ ਬਣੇਗੀ ਤੇ ਇੱਥੇ ਜਿਹੜੇ ਕੰਮ ਕਰਦੇ ਬਹੁਤੇ ਪ੍ਰਵਾਸੀ ਮਜ਼ਦੂਰ ਆ ਇਹਨਾਂ ਫੈਕਟਰੀਆਂ ਦੇ ਵਿੱਚ, ਤੇ ਉਹਨਾਂ ਨੂੰ Punjab ਤੋਂ ਵਾਪਸ ਬਿਹਾਰ ਜਾਣਾ ਪੈ ਸਕਦਾ ਆ। ਇਹੋ ਜਿਹੀਆਂ ਖਬਰਾਂ Punjab ਤੋਂ ਆ ਰਹੀਆਂ ਆ। ਸੋ ਕੁੱਲ ਮਿਲਾ ਕੇ ਇਹ ਜਿਹੜੇ ਟੈਰਿਫ ਨੇ, ਜੇ ਉਹ ਗੱਲਾਂ ਬਾਤਾਂ ਜਿਹੜੀਆਂ ਹੋ ਰਹੀਆਂ, ਇਹਨਾਂ ਦੇ ਅਸਰ ਬੜੀ ਦੂਰ ਤੱਕ ਦੁਨੀਆ ਤੱਕ ਪੈਂਦੇ ਦਿਖਾਈ ਦੇ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪਾਕਿਸਤਾਨੀ ਫੌਜ ਮੁਖੀ ਦੀ। ਪਾਕਿਸਤਾਨੀ ਫੌਜ ਮੁਖੀ ਆਸਿਮ ਮਨੀਰ ਇਸ ਵੇਲੇ ਅਮਰੀਕਾ ਦੇ ਵਿੱਚ ਆਏ ਹੋਏ ਆ। ਪਹਿਲਾਂ ਟਰੰਪ ਵੱਲੋਂ ਲੰਚ ਤੇ ਸੱਦਿਆ ਗਿਆ ਸੀਗਾ, ਦੂਜੀ ਵਾਰ ਹੁਣ ਇੱਕ ਅਮਰੀਕਨ ਜਰਨੈਲ ਨੇ, ਕਮਾਂਡਰ ਨੇ, ਮਾਈਕਲ ਕੁਰਿੱਲਾ, ਉਹਨਾਂ ਨੂੰ ਵਿਦਾਇਗੀ ਦੇਣੀ ਆ, ਉਹਦੇ ਵਾਸਤੇ ਬਕਾਇਦਾ ਤੌਰ ਦੇ ਉੱਤੇ ਸੱਦਿਆ ਗਿਆ ਤੇ ਇਸ ਦੌਰਾਨ ਬੜੀ ਆਓ ਭਗਤ ਉਹਨਾਂ ਦੀ ਕੀਤੀ ਜਾ ਰਹੀ ਹੈ। ਪਰ ਪਾਕਿਸਤਾਨ ਦੇ ਜਿਹੜੇ ਫੌਜ ਮੁਖੀ ਅਮਰੀਕਾ ਆਏ ਹੋਏ ਆ, ਉਹਨਾਂ ਨੇ ਇੱਥੇ ਆ ਕੇ ਭਾਰਤ ਦੇ ਉੱਤੇ ਕਰੜੇ ਹਮਲੇ ਕੀਤੇ ਆ। ਜਿਹੜੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਆ, ਉਹਦੇ ਵਿੱਚ ਸਿੱਧੇ ਭਾਰਤ ਨੂੰ ਦਬਕੇ ਮਾਰੇ ਜਾ ਰਹੇ ਆ। Punjabi ਦੀ ਇੱਕ ਕਹਾਵਤ ਹੈ ਕਿ ਚੁੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਇੱਥੇ ਤਾਂ ਗੱਲ ਹੀ ਉਲਟੀ ਹੋਈ ਆ ਵੀ ਥਾਣੇਦਾਰ ਜਿਹੜਾ ਨਾਲ ਖੜਾ। ਇਸ ਕਰਕੇ ਅਮਰੀਕਾ ਦੀ ਧਰਤੀ ਤੇ ਬੋਲਦਿਆਂ ਪਾਕਿਸਤਾਨੀ ਫੌਜ ਮੁਖੀ ਵੱਲੋਂ ਸ਼ਰੇਆਮ ਭਾਰਤ ਨੂੰ ਦਬਕੇ ਮਾਰੇ ਜਾ ਰਹੇ ਆ। ਪਾਕਿਸਤਾਨ ਦੇ ਫੌਜ ਮੁਖੀ ਫੀਲਡ ਮਾਰਸ਼ਲ ਆਸਿਮ ਮਨੀਰ ਨੇ ਜਿੱਥੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਭਾਰਤ ਅਤੇ ਪਾਕ ਜੰਗ ਰੁਕਵਾਈ ਹੈ, ਉੱਥੇ ਨਾਲ ਦੀ ਨਾਲ ਇਹ ਕਿਹਾ ਕਿ ਅਮਰੀਕਾ ਤੇ ਪਾਕਿਸਤਾਨ ਇੱਕ ਦੂਜੇ ਦੇ ਬੜੇ ਨਜ਼ਦੀਕੀ ਭਾਈਵਾਲ ਨੇ। ਸੋ ਤੁਸੀਂ ਇਹ ਦੇਖੋ ਕਿ ਇਹਦੇ ਨਾਲ ਦੋ ਨਿਸ਼ਾਨੇ ਸਰ ਕਰ ਗਏ ਆ। ਇੱਕ ਤਾਂ ਉਹ ਇਹ ਕਿ ਟਰੰਪ ਨੂੰ ਖੁਸ਼ ਕਰ ਗਏ ਆ, ਜਿਹੜੇ ਕਿ ਇਹ ਕਹਿ ਰਹੇ ਆ ਕਿ ਅਸੀਂ ਇਹ ਜੰਗ ਰੁਕਵਾਈ ਆ। ਦੂਜੀ ਗੱਲ ਇਹ ਆ, ਭਾਰਤ ਨੂੰ ਜਿਹੜਾ ਆ ਉਹ ਨੀਵਾਂ ਦਿਖਾ ਗਏ ਆ, ਕਿਉਂਕਿ ਭਾਰਤ ਇਹ ਗੱਲ ਮੰਨ ਨਹੀਂ ਸੀ ਰਿਹਾ ਕਿ ਭਾਰਤ ਪਾਕ ਜੰਗ ਜਿਹੜੀ ਆ ਟਰੰਪ ਨੇ ਰੁਕਵਾਈ ਆ। ਹੁਣ ਦੋ ਧਿਰਾਂ ਕਹਿ ਰਹੀਆਂ ਵੀ ਇਹ ਜੰਗ ਟਰੰਪ ਨੇ ਰੁਕਵਾਈ ਆ। ਤੇ ਮਨੀਰ ਨੇ ਇਸ ਵਾਰ ਫਿਰ ਕਸ਼ਮੀਰ ਦੀ ਗੱਲ ਕੀਤੀ ਆ। ਉਹ ਕਹਿੰਦੇ ਕਸ਼ਮੀਰ ਪਾਕਿਸਤਾਨ ਦੀ ਸ਼ਾਹ ਰਗ ਆ ਤੇ ਇਹ ਅਸੀਂ ਜਿਹੜੀ ਸ਼ਾਹ ਰਗ ਆ ਚੱਲਦੀ ਰੱਖਣੀ ਆ ਤੇ ਭਾਰਤ ਦਾ ਜਿਹੜਾ ਉੱਤੇ ਰੱਖਿਆ ਹੋਇਆ ਪੈਰ ਆ ਉਹ ਅਸੀਂ ਹਰ ਹਾਲਤ ਵਿੱਚ ਚੁੱਕ ਕੇ ਹਟਾਂਗੇ। ਇਸ ਤੋਂ ਵੀ ਅੱਗੇ ਗੱਲ ਵਧਾਉਂਦਿਆਂ ਉਹਨਾਂ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਇੱਕ ਪਰਮਾਣੂ ਸਮਰੱਥ ਨੇਸ਼ਨ ਆ, ਆਰਮਡ ਨੇਸ਼ਨ ਆ। ਉਹ ਕਹਿੰਦੇ ਵੀ ਸਾਡੇ ਵੱਲ ਜਿਹੜੀ ਵੀ ਕੈਰੀ ਅੱਖ ਹੋਊਗੀ, ਅਸੀਂ ਉਹਨਾਂ ਨੂੰ ਚੇਤੇ ਕਰਾਉਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਇੰਨੇ ਕੁ ਪਰਮਾਣੂ ਹਥਿਆਰ ਹੈ ਕਿ ਅਸੀਂ ਅੱਧੀ ਦੁਨੀਆ ਤਬਾਹ ਕਰਕੇ ਫਿਰ ਖਤਮ ਹੋਵਾਂਗੇ। ਸੋ ਉਹਨਾਂ ਦਾ ਸਿੱਧਾ ਨਿਸ਼ਾਨਾ ਜਿਹੜਾ ਉਹ ਭਾਰਤ ਦੇ ਉੱਤੇ ਸੀਗਾ। ਇੱਥੇ ਹੀ ਨਹੀਂ, ਉਹਨਾਂ ਨੇ ਸਿੱਧੇ ਤੌਰ ਤੇ ਭਾਰਤ ਤੇ ਨਿਸ਼ਾਨਾ ਸਾਧਿਆ। ਜਿਹੜੀ ਗੱਲ ਭਾਰਤ ਵੱਲੋਂ ਇਹ ਕਹੀ ਗਈ ਸੀ ਕਿ ਇੰਡਸ ਵਾਟਰ ਟ੍ਰੀਟੀ ਖਤਮ ਕਰਦੇ ਹਾਂ, ਸਿੰਧ ਜਲ ਸਮਝੌਤਾ ਵੀ ਜਿਹਨੂੰ ਕਹਿੰਦੇ ਆ, ਉਹ ਕਹਿੰਦੇ ਅਸੀਂ ਉਡੀਕ ਕਰ ਰਹੇ ਹਾਂ ਕਿ ਭਾਰਤ ਕਦੋਂ ਸਿੰਧ ਦਰਿਆ ਦੇ ਉੱਤੇ ਡੈਮ ਬਣਾਉਂਦਾ, ਅਸੀਂ ਉਸੇ ਵੇਲੇ ਮਿਜ਼ਾਈਲਾਂ ਸੁੱਟ ਕੇ ਇਹ ਡੈਮ ਤਬਾਹ ਕਰ ਦਿਆਂਗੇ। ਸੋ ਅਮਰੀਕਾ ਦੀ ਧਰਤੀ ਤੋਂ ਐਡੀਆਂ ਵੱਡੀਆਂ ਵੱਡੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਦਬਕੇ ਮਾਰੇ ਜਾ ਰਹੇ ਆ ਤੇ ਕਮਾਲ ਦੀ ਗੱਲ ਇਹ ਹੈ ਕਿ ਰਾਸ਼ਟਰਪਤੀ ਟਰੰਪ ਜਾਂ ਹੋਰ ਵੀ ਕਿਸੇ ਆਗੂ ਨੇ ਉਹਨਾਂ ਨੂੰ ਰੋਕਿਆ ਨਹੀਂ ਹੈਗਾ। ਸੋ ਮਤਲਬ ਸਿੱਧੀ ਗੱਲ ਇਹ ਹੈ ਕਿ ਉਹਨਾਂ ਨੂੰ ਪੂਰੀ ਖੁੱਲ੍ਹ ਆ ਕਿ ਉਹ ਭਾਰਤ ਦੇ ਖਿਲਾਫ ਜੋ ਮਰਜ਼ੀ ਬੋਲ ਸਕਦੇ ਆ। ਸੋ ਆਸਿਫ ਮਨੀਰ ਨੇ ਇਹ ਵੀ ਗੱਲ ਕਹੀ ਆ ਆਪਣੇ ਟੈਂਪਾ ਫਲੋਰੀਡਾ ਦੇ ਵਿੱਚ ਗੱਲਬਾਤ ਕਰਦਿਆਂ ਕਿ ਅਸੀਂ ਅਮਰੀਕਾ ਤੋਂ ਹੋਰ ਹਥਿਆਰ ਖਰੀਦਾਂਗੇ ਅਤੇ ਆਪਣੇ ਆਪ ਨੂੰ ਹੋਰ ਤਾਕਤਵਰ ਬਣਾਵਾਂਗੇ। ਸੋ ਅਮਰੀਕਾ ਵੱਲੋਂ ਪਾਕਿਸਤਾਨ ਨੂੰ ਜੋ ਇੰਨੀ ਅਹਿਮੀਅਤ ਦਿੱਤੀ ਜਾ ਰਹੀ ਆ, ਇਹ ਭਾਰਤ ਵਾਸਤੇ ਇੱਕ ਵੱਡੀ ਚਿੰਤਾ ਦਾ ਵਿਸ਼ਾ ਆ। ਹੁਣ ਇਸ ਵੇਲੇ ਇੱਕ ਬਹਿਸ ਹੋਰ ਚੱਲ ਰਹੀ ਆ। ਜਦੋਂ ਭਾਰਤ ਪਾਕ ਜੰਗ ਹੋਈ ਆ ਤਾਂ ਉਦੋਂ ਪਾਕਿਸਤਾਨ ਸਮੇਤ ਚੀਨ ਅਤੇ ਹੋਰ ਦੁਨੀਆ ਦੀਆਂ ਜਿਹੜੀਆਂ ਸਰਗਰਮ ਤਾਕਤਾਂ ਨੇ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਭਾਰਤ ਦੇ ਪੰਜ ਜਹਾਜ਼ ਘੱਟੋ ਘੱਟ ਪਾਕਿਸਤਾਨ ਨੇ ਸੁੱਟੇ ਆ। ਹੁਣ ਦੋ ਮਹੀਨੇ ਬਾਅਦ ਲੜਾਈ ਤੋਂ ਭਾਰਤੀ ਜਿਹੜੇ ਹਵਾਈ ਸੈਨਾ ਮੁਖੀ ਆ, ਉਹ ਵੀ ਇਹ ਦਾਅਵਾ ਕਰ ਰਹੇ ਆ ਕਿ ਅਸੀਂ ਵੀ ਪਾਕਿਸਤਾਨ ਦੇ ਜਹਾਜ਼ ਸੁੱਟੇ ਆ। ਸੋ ਇਸ ਗੱਲ ਦਾ ਕਾਫੀ ਮਜ਼ਾਕ ਉਡਾਇਆ ਜਾ ਰਿਹਾ ਕਿ ਤੁਹਾਨੂੰ ਦੋ ਮਹੀਨੇ ਬਾਅਦ ਜਾ ਕੇ ਚੇਤਾ ਆਇਆ ਕਿ ਪਾਕਿਸਤਾਨ ਦੇ ਜਹਾਜ਼ ਅਸੀਂ ਸੁੱਟੇ ਆ। ਸੋ ਇਸ ਗੱਲ ਨੂੰ ਹੁਣ ਚੈਲੰਜ ਕੀਤਾ ਗਿਆ ਆ ਫੌਜ ਮੁਖੀ ਵੱਲੋਂ, ਪਾਕਿਸਤਾਨ ਦੀ ਪੋਲੀਟੀਕਲ ਲੀਡਰਸ਼ਿਪ ਵੱਲੋਂ। ਉਹ ਕਹਿੰਦੇ ਆਪਾਂ ਇੱਦਾਂ ਕਰਦੇ ਆ ਕਿ ਜਿਹੜੀਆਂ ਜਿਹੜੇ ਮੁਲਕ ਹੁੰਦੇ ਆ, ਉਹਨਾਂ ਦੀ ਜਿਹੜੀ ਵੀ ਹਵਾਈ ਸਮਰੱਥਾ ਹੁੰਦੀ ਆ, ਮਤਲਬ ਕਿ ਉਹਨਾਂ ਕੋਲ ਕਿੰਨੀਆਂ ਮਿਜ਼ਾਈਲਾਂ ਆ, ਕਿੰਨੇ ਜਹਾਜ਼ ਆ, ਇਹਦੀ ਗਿਣਤੀ ਜਿਹੜੀ ਆ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਪਲਬਧ ਹੁੰਦੀ ਆ। ਆਪਾਂ ਕਹਿੰਦੇ ਆਡਿਟ ਕਰਾ ਲੈਂਦੇ ਆ, ਦੋਵੇਂ ਮੁਲਕ ਜਿਹੜੇ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਾ ਲੈਂਦੇ ਆ ਕਿ ਲੜਾਈ ਤੋਂ ਪਹਿਲਾਂ ਕਿਹਦੇ ਕੋਲ ਕਿੰਨੇ ਜਹਾਜ਼ ਸੀਗੇ ਤੇ ਲੜਾਈ ਤੋਂ ਬਾਅਦ ਕਿਹਦੇ ਕੋਲ ਕਿੰਨੇ ਜਹਾਜ਼ ਆ, ਆਪੇ ਦੁਨੀਆ ਦੇ ਸਾਹਮਣੇ ਆ ਜਾਊਗਾ ਵੀ ਕਿਹਦੇ ਜਹਾਜ਼ ਡਿੱਗੇ ਆ। ਸੋ ਪਾਕਿਸਤਾਨ ਨੇ ਇੱਕ ਤਰੀਕੇ ਦੇ ਨਾਲ ਚੁਣੌਤੀ ਦੇ ਕੇ ਭਾਰਤੀ ਝੂਠ ਨੂੰ ਨੰਗਾ ਕਰ ਦਿੱਤਾ ਕਿ ਉਹਨਾਂ ਨੇ ਪਾਕਿਸਤਾਨੀ ਜਹਾਜ਼ ਸੁੱਟੇ ਆ। ਇਸ ਚੁਣੌਤੀ ਨੂੰ ਭਾਰਤ ਵੱਲੋਂ ਹਜੇ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਭਾਰਤ ਦੀ ਫੌਜੀ ਸਮਰੱਥਾ ਕਿੰਨੀ ਕੁ ਆ, ਇਹਦੇ ਬਾਰੇ ਚੀਨ ਤਾਂ ਮਜ਼ਾਕ ਕਰਦਾ ਹੀ ਆ, ਉਹਨੇ ਦਿਖਾਇਆ ਵੀ ਆ ਲੜਾਈ ਦੇ ਵਿੱਚ ਜਹਾਜ਼ ਸੁੱਟ ਕੇ। ਪਰ ਇੱਥੇ ਇੱਕ ਹੋਰ ਉਦਾਹਰਨ ਜਿਹੜੀ ਆ ਇਸ ਹਫ਼ਤੇ ਦੇਖਣ ਨੂੰ ਮਿਲ ਰਹੀ ਆ। ਕਸ਼ਮੀਰ ਦੇ ਵਿੱਚ ਇੱਕ ਮੁਕਾਬਲਾ ਚੱਲ ਰਿਹਾ। ਹਾਲਾਂਕਿ ਭਾਰਤ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਆਪਰੇਸ਼ਨ ਸਿੰਦੂਰ ਦੇ ਰਾਹੀਂ ਉਹਨਾਂ ਨੇ ਆਜ਼ਾਦ ਕਸ਼ਮੀਰ ਦੇ ਵਿੱਚ ਕੁਝ ਜਿਹੜੇ ਖਾੜਕੂ ਕੈਂਪ ਸੀ ਉਹ ਨਸ਼ਟ ਕਰ ਦਿੱਤੇ ਆ। ਹੁਣ ਖਾੜਕੂ ਜਿਹੜੇ ਆ ਕਸ਼ਮੀਰ ਦੇ ਵਿੱਚ ਆ ਕੇ ਕੋਈ ਹੱਲਾ ਗੋਲਾ ਨਹੀਂ ਕਰਨਗੇ। ਪਰ ਬੀਤੇ ਸੱਤ ਦਿਨਾਂ ਤੋਂ ਕਸ਼ਮੀਰ ਦੇ ਵਿੱਚ ਇੱਕ ਮੁਕਾਬਲਾ ਚੱਲ ਰਿਹਾ, ਜਿਹਦੇ ਵਿੱਚ ਫੌਜ ਦਾ ਕਾਫੀ ਨੁਕਸਾਨ ਹੋ ਰਿਹਾ। Punjab ਦੇ ਵੀ ਦੋ ਫੌਜੀ ਜਿਹੜੇ ਇਹਦੇ ਵਿੱਚ ਮਾਰੇ ਗਏ ਆ, ਇੱਕ ਲਾਂਸ ਨਾਇਕ ਪ੍ਰਿਤਪਾਲ ਸਿੰਘ ਆ ਅਤੇ ਇੱਕ ਸਿਪਾਹੀ ਹਰਮਿੰਦਰ ਸਿੰਘ ਆ। ਜਿਹੜੀ ਸਭ ਤੋਂ ਵੱਡੀ ਦੁੱਖ ਦੀ ਗੱਲ ਤੇ ਦਿਲਚਸਪ ਗੱਲ ਆ ਉਹ ਇਹ ਆ ਕਿ ਇਹ ਜਿਹੜਾ ਸੋਲਜਰ ਹਰਮਿੰਦਰ ਸਿੰਘ ਸਿਪਾਹੀ ਆ, ਉਹਦੇ ਪਰਿਵਾਰ ਨੇ ਮੀਡੀਆ ਦੇ ਨਾਲ ਗੱਲ ਕਰਦਿਆਂ ਵੀਡੀਓ ਦੇ ਉੱਤੇ ਆ ਕੇ ਇਹ ਗੱਲ ਆਖੀ ਆ ਕਿ ਸਾਡੇ ਮੁੰਡੇ ਦਾ ਚੱਲਦੇ ਮੁਕਾਬਲੇ ਦੇ ਵਿੱਚੋਂ ਵੀਡੀਓ ਕਾਲ ਦੇ ਉੱਤੇ ਫੋਨ ਆਉਂਦਾ ਹੁੰਦਾ ਸੀਗਾ ਤੇ ਸਾਡੇ ਨਾਲ ਗੱਲਬਾਤ ਕਰਦਾ ਸੀਗਾ ਕਿ ਹਾਲਾਤ ਬੜੇ ਗੰਭੀਰ ਆ, ਤੇ ਉਹਨੇ ਦੱਸਿਆ ਕਿ ਅਸੀਂ ਪੰਜ ਦਿਨ ਤੋਂ ਭੁੱਖੇ ਆ, ਸਾਨੂੰ ਖਾਣ ਨੂੰ ਕੁਛ ਨਹੀਂ ਮਿਲ ਰਿਹਾ ਤੇ ਅਸੀਂ ਘਾਹ ਤੇ ਮਿੱਟੀ ਖਾ ਕੇ ਗੁਜ਼ਾਰਾ ਕਰ ਰਹੇ ਹਾਂ। ਸੋ ਇੱਕ ਪਾਸੇ ਵੱਡੀਆਂ ਵੱਡੀਆਂ ਪਾਵਰਾਂ ਦੀਆਂ ਡੰਗਾਂ ਮਾਰੀਆਂ ਜਾ ਰਹੀਆਂ ਵੀ ਅਸੀਂ ਡਿਜੀਟਲ ਪਾਵਰ ਬਣ ਗਏ, ਸੁਪਰ ਪਾਵਰ ਬਣ ਗਏ, ਮੋਦੀ ਜਿਹੜਾ ਉਹ ਵਿਸ਼ਵ ਗੁਰੂ ਬਣ ਗਿਆ, ਪਰ ਹਾਲਾਤ ਇਹ ਆ ਕਿ ਮੁਕਾਬਲਾ ਲੜ ਰਹੇ ਫੌਜੀਆਂ ਦੇ ਕੋਲ ਭੋਜਨ ਪਹੁੰਚਾਉਣ ਦੀ ਸਮਰੱਥਾ ਹੈ ਨਹੀਂ ਗੀ ਤੇ ਉਹ ਆਪਣੇ ਪਰਿਵਾਰ ਨੂੰ ਦੱਸ ਰਹੇ ਆ ਕਿ ਅਸੀਂ ਭੁੱਖਣ ਭਾਣੇ ਇਹ ਮੁਕਾਬਲੇ ਲੜ ਰਹੇ ਹਾਂ, ਮਿੱਟੀ ਅਤੇ ਘਾਹ ਖਾ ਕੇ ਗੁਜ਼ਾਰਾ ਕੀਤਾ ਜਾ ਰਿਹਾ ਆ। ਸੋ ਇਹ ਜਿਹੜੀ ਬਿਆਨਬਾਜ਼ੀ ਬਾਹਰ ਆਈ ਆ, ਇਹ ਤੋਂ ਕਿਹਦੀ ਕਿੰਨੀ ਕੁ ਫੌਜੀ ਸਮਰੱਥਾ ਆ ਉਹ ਸਾਹਮਣੇ ਆ ਜਾਂਦੀ ਹੈ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਜਿਹੜਾ ਮਸਲਾ ਹੈਗਾ ਆ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਬਾਰੇ ਜਿੱਦਣ ਹੀ ਭਗਵੰਤ ਮਾਨ ਨੇ ਮਈ ਦੇ ਵਿੱਚ ਅਨਾਉਂਸਮੈਂਟ ਕੱਢੀ ਆ ਕਿ Punjab ਦੇ ਵਿੱਚ ਤਕਰੀਬਨ ਪੈਂਹਠ ਹਜ਼ਾਰ ਦੇ ਕਰੀਬ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾਣੀ ਆ ਜਾਂ ਲੈਂਡ ਪੂਲਿੰਗ ਨੀਤੀ ਦੇ ਥੱਲੇ ਲੈ ਕੇ ਆਉਣੀ ਆ, ਜਿਹਦੇ ਵਿੱਚੋਂ ਪੰਤਾਲੀ ਹਜ਼ਾਰ ਏਕੜ ਦੇ ਕਰੀਬ ਰਕਬਾ ਸਿਰਫ ਤੇ ਸਿਰਫ ਲੁਧਿਆਣੇ ਦੇ ਦੁਆਲੇ ਸੀਗਾ, ਉਦੋਂ ਤੋਂ ਹੀ ਵਿਰੋਧ ਜਿਹੜਾ ਹੋ ਰਿਹਾ ਸੀਗਾ। ਸਾਨੂੰ ਇਸ ਗੱਲ ਤੇ ਮਾਣ ਆ ਕਿ ਅਸੀਂ ਪਹਿਲੇ ਦਿਨ ਤੋਂ ਹੀ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕੀਤਾ ਤੇ ਇਸ ਦੀ ਪੂਰੀ ਤਰ੍ਹਾਂ ਚੀਰ ਫਾੜ ਕਰਦਿਆਂ ਆਪਣੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਕਿਸ ਤਰੀਕੇ ਦੇ ਨਾਲ ਇਹ ਲੈਂਡ ਪੂਲਿੰਗ ਨੀਤੀ Punjab ਦੇ ਵਾਸਤੇ, ਕਿਸਾਨੀ ਦੇ ਵਾਸਤੇ ਖਤਰਨਾਕ ਆ। ਤੇ ਅਸੀਂ ਇਸ ਗੱਲ ਦਾ ਵੀ ਮਾਣ ਕਰਦੇ ਹਾਂ ਕਿ ਹੋਰਾਂ ਦੇ ਨਾਲ ਲੋਕ ਜਿਹੜੇ ਆ ਸਮਝੇ ਇਸ ਗੱਲ ਨੂੰ ਅਤੇ ਉਹਨਾਂ ਨੇ ਵਿਰੋਧ ਸ਼ੁਰੂ ਕੀਤਾ ਤੇ ਅੱਜ ਇਸ ਵਿਰੋਧ ਦੀ ਜਿੱਤ ਹੋਈ ਆ। ਵੀਹ ਸੌ ਇੱਕੀ ਦੇ ਵਿੱਚ ਮੋਦੀ ਨੇ ਟਰੈਕਟਰ ਦੇ ਮੂਹਰੇ ਮੱਥਾ ਟੇਕਿਆ ਸੀਗਾ, ਤਿੰਨ ਫਾਰਮ ਲਾਜ਼ ਜਿਹੜੇ ਸੀਗੇ ਉਹ ਵਾਪਸ ਲਏ ਸੀਗੇ ਤੇ ਵੀਹ ਸੌ ਪੱਚੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਮੂਹਰੇ ਮੱਥਾ ਟੇਕ ਕੇ ਭਗਵੰਤ ਮਾਨ ਕੇਜਰੀਵਾਲ ਦੀ ਜੋੜੀ ਨੇ ਟਰੈਕਟਰ ਅੱਗੇ ਸੀਸ ਝੁਕਾਇਆ ਆ। ਕਿਸਾਨੀ ਸੰਘਰਸ਼ ਦੀ, ਲੋਕ ਸੰਘਰਸ਼ ਦੀ ਇੱਕ ਵਾਰ ਫਿਰ ਜਿੱਤ ਹੋਈ ਆ। ਸੋ ਇਹ ਜਿਹੜਾ ਇੱਕ ਬਹੁਤ ਹੀ ਮੌਕੇ ਸਿਰ ਲਿਆ ਗਿਆ ਫੈਸਲਾ ਆ, ਇਹ ਆਮ ਆਦਮੀ ਪਾਰਟੀ ਨੇ ਬੜੀ ਵਿਚਾਰ ਤੋਂ ਬਾਅਦ ਲਿਆ। ਜਦੋਂ ਆਮ ਆਦਮੀ ਪਾਰਟੀ ਦੇ ਵਿਚਲੇ ਆਗੂ ਹੀ ਇਸ ਗੱਲ ਦਾ ਵਿਰੋਧ ਕਰਨ ਲੱਗੇ ਸੀ, ਕਿਉਂਕਿ ਉਹਨਾਂ ਨੂੰ ਦਿਸ ਰਿਹਾ ਸੀਗਾ ਕਿ ਲੋਕ ਪਿੰਡਾਂ ਦੇ ਵਿੱਚ ਡਲੇ ਲੈ ਕੇ ਖੜ੍ਹੇ ਆ, ਭਗਵੰਤ ਮਾਨ ਦੇ ਕਹਿਣ ਨੂੰ ਹੱਥਾਂ 'ਚ ਥੁੱਕੀ ਖੜ੍ਹੇ ਆ, ਤੇ ਇਹਨਾਂ ਨੇ ਆਪਣੇ ਆਪ ਨੂੰ ਕੁੱਟ ਤੋਂ ਬਚਾਉਣ ਲਈ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਇਹ ਫੈਸਲਾ ਲਿਆ, ਵਰਨਾ ਪਿੰਡਾਂ ਦੇ ਵਿੱਚ ਜੋ ਇਹਨਾਂ ਦੇ ਨਾਲ ਹੋਣੀ ਸੀ ਉਹ ਸਾਫ਼ ਦਿਖਾਈ ਦੇ ਰਿਹਾ ਸੀਗਾ। ਸੋ ਇੱਥੇ ਜਿੱਥੇ ਜਿੱਤ ਦੀ ਖੁਸ਼ੀ ਮਨਾਉਣ ਦੀ ਲੋੜ ਆ, ਉੱਥੇ ਨਾਲ ਦੀ ਨਾਲ ਗਾਹਾਂ ਸਾਵਧਾਨ ਹੋਣ ਦੀ ਵੀ ਲੋੜ ਆ ਵੀ ਹਾਲ ਦੀ ਘੜੀ ਇਹ ਜਿਹੜਾ ਸੀਗਾ ਹਮਲਾ ਇਹ ਟਲ ਗਿਆ ਆ। ਇਹ ਹਮਲਾ ਇਕੱਲਾ ਆਮ ਆਦਮੀ ਪਾਰਟੀ ਦਾ ਨਹੀਂ, ਇਹਦੇ ਮਗਰ ਭਾਜਪਾ ਵੀ ਖੜ੍ਹੀ ਆ। ਪਰ ਜੇਕਰ ਦੁਬਾਰਾ ਆਮ ਆਦਮੀ ਪਾਰਟੀ ਜਾਂ ਭਾਜਪਾ ਸੱਤਾ ਵਿੱਚ ਆਉਂਦੇ ਆ Punjab ਦੇ ਵਿੱਚ, ਇਹ ਨੀਤੀ ਦੁਬਾਰਾ ਲਾਗੂ ਕੀਤੀ ਜਾਊਗੀ। ਉਦੋਂ ਫਿਰ ਇਹ ਸਰਕਾਰ ਬਣਦਿਆਂ ਸਾਰ ਲਾਗੂ ਕੀਤੀ ਜਾਊਗੀ। ਹੁਣ ਵਾਂਗ ਤਿੰਨ ਸਾਢੇ ਤਿੰਨ ਸਾਲ ਵੇਟ ਨਹੀਂ ਕੀਤੀ ਜਾਊਗੀ। ਹੁਣ ਇਹ ਹੋਇਆ ਵੀ ਕਿ ਚੋਣਾਂ ਲਾਗੇ ਆ ਰਹੀਆਂ ਤੇ ਜੇਕਰ ਇਹ ਅੰਦੋਲਨ ਲੰਮਾ ਚਲੇ ਜਾਂਦਾ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਕਾਫੀ ਨੁਕਸਾਨ ਹੋਣਾ ਸੀਗਾ। ਸੋ ਉਹਨਾਂ ਨੇ ਅਗਲੀਆਂ ਚੋਣਾਂ ਦੇਖਦਿਆਂ ਇਹ ਫੈਸਲਾ ਹੁਣ ਵਾਪਸ ਲਿਆ ਆ। ਪਰ ਜੇਕਰ ਇਹ ਅਗਾਂਹ ਆਮ ਆਦਮੀ ਪਾਰਟੀ ਜਿਹਨਾਂ ਦੀ ਜਿਹੜੀ ਅਸਲੀ ਟੀਮ ਮਗਰ ਭਾਜਪਾ, ਉਹ ਸਰਕਾਰ ਬਣਾਉਂਦੇ ਆ ਤੇ ਇਹ ਨੀਤੀ ਇੱਕ ਵਾਰੀ ਫਿਰ ਲਿਆਉਣ ਦੀਆਂ ਕੋਸ਼ਿਸ਼ਾਂ ਹੋਣਗੀਆਂ। ਇਸ ਕਰਕੇ Punjab ਦੇ ਵੋਟਰਾਂ ਨੂੰ ਹੁਣ ਤੋਂ ਹੀ ਸਾਵਧਾਨ ਰਹਿਣ ਦੀ ਲੋੜ ਹੈ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਅਕਾਲੀ ਦਲ ਦੇ ਬਾਗੀ ਧੜੇ ਦੀ। ਸੁਖਬੀਰ ਬਾਦਲ ਤੋਂ ਬਾਗੀ ਹੋਏ ਅਕਾਲੀ ਜਿਹੜੇ ਕਿ ਪਹਿਲਾਂ ਇਕੱਲੇ ਇਕੱਲੇ ਕਰਕੇ ਟੁੱਟੇ ਸੀਗੇ, ਇਕੱਠੇ ਹੋ ਗਏ, ਪੰਜ ਮੈਂਬਰੀ ਕਮੇਟੀ ਬਣ ਗਈ, ਜਥੇਦਾਰ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਵਿੱਚ ਲਈ ਗਈ। ਹੁਣ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਇਸ ਸ਼੍ਰੋਮਣੀ ਅਕਾਲੀ ਦਲ ਦਾ ਸਰਬਸੰਮਤੀ ਦੇ ਨਾਲ ਪ੍ਰਧਾਨ ਬਣਾ ਦਿੱਤਾ ਗਿਆ। ਮਤਲਬ ਕਿ ਉਹ ਸਿਆਸੀ ਅਗਵਾਈ ਜਿਹੜੀ ਇਸ ਬਾਗੀਆਂ ਦੀ ਕਰਨਗੇ। ਦੂਜੇ ਪਾਸੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਬੀਬੀ ਸਤਵੰਤ ਕੌਰ ਨੂੰ ਇਸੇ ਅਕਾਲੀ ਦਲ 'ਚ ਪੰਥਕ ਕੌਂਸਲ ਦੀ ਚੇਅਰਪਰਸਨ ਚੁਣਿਆ ਗਿਆ। ਸੋ ਦੋਵੇਂ ਜਾਣੇ ਰਲ ਮਿਲ ਕੇ ਜਿੱਥੇ ਧਾਰਮਿਕ ਕਾਰਜਾਂ ਵੱਲ ਦੇਖਣਗੇ, ਉੱਥੇ ਨਾਲ ਦੀ ਨਾਲ ਇਸ ਨਵੇਂ ਅਕਾਲੀ ਦਲ ਦੀ ਜਿਹੜੀ ਆ ਸਿਆਸੀ ਅਗਵਾਈ ਵੀ ਕਰਨਗੇ। ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਰਾਜਸੀ ਫੈਸਲੇ ਲੈਣਗੇ। ਪਹਿਲਾਂ ਇਹ ਕੀਤਾ ਜਾ ਰਿਹਾ ਸੀਗਾ ਕਿ ਸ਼ਾਇਦ ਦੋਨੇ ਇੱਕ ਦੂਜੇ ਦੇ ਉਲਟ ਹੋ ਜਾਣ, ਪਰ ਬੜੀ ਹੀ ਸੂਝ-ਬੂਝ ਦੇ ਨਾਲ ਦੋਵਾਂ ਨੂੰ ਇਕੱਠੇ ਕਰ ਦਿੱਤਾ ਗਿਆ ਆ। ਸੋ ਜਿਹੜਾ ਐਲਾਨਨਾਮਾ ਇਸ ਮੌਕੇ ਕੀਤਾ ਗਿਆ, ਜਿਹੜੇ ਮਤੇ ਜਾਰੀ ਕੀਤੇ ਗਏ ਆ, ਉਹਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਗੱਲ ਸ਼ੁਰੂ ਕੀਤੀ ਗਈ ਹੈ, ਚਾਹੇ ਉਹ ਸੰਤ ਜਰਨੈਲ ਸਿੰਘ ਹੋਣੀ ਆ, ਭਾਈ ਅਮਰੀਕ ਸਿੰਘ ਹੋਣੀ ਆ, ਜਨਰਲ ਸੁਬੇਗ ਸਿੰਘ ਹੋਣੀ ਆ ਜਾਂ ਅਕਾਲੀ ਮੋਰਚਿਆਂ ਦੇ ਸ਼ਹੀਦਾਂ ਦੀ ਗੱਲ ਆ, ਸਭ ਨੂੰ ਸ਼ਰਧਾਂਜਲੀ ਦਿੱਤੀ ਗਈ ਆ ਅਤੇ ਲੰਮਾ ਚੌੜਾ ਵੇਰਵਾ ਦੇ ਕੇ ਜਿਹੜੀਆਂ Punjab ਦੀਆਂ ਹੱਕੀ ਮੰਗਾਂ, ਚਾਹੇ ਉਹ Punjab ਦੇ ਪਾਣੀਆਂ ਦਾ ਮਸਲਾ, ਖੁਦਮੁਖਤਿਆਰੀ ਦਾ ਮਸਲਾ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ, ਉਹ ਸਾਰੇ ਮਤੇ ਚੁੱਕਣ ਦੀ ਗੱਲ ਕੀਤੀ ਗਈ ਆ। ਸੋ ਕੁੱਲ ਮਿਲਾ ਕੇ ਜਿਹੜਾ ਇੱਕ ਨਵਾਂ ਦਲ ਹੋਂਦ ਵਿੱਚ ਆਇਆ, ਲੋਕ ਬੜੀ ਦੁਵਿਧਾ ਦੇ ਵਿੱਚ ਆ ਵੀ ਕਿਹਦੇ ਮਗਰ ਲੱਗਣ, ਸੁਖਬੀਰ ਬਾਦਲ ਮਗਰ ਲੱਗਣ, ਨਵੇਂ ਬਣੇ ਇਸ ਬਾਗੀ ਧੜੇ ਮਗਰ ਲੱਗਣ, ਮਾਨ ਸਾਹਿਬ ਮਗਰ ਲੱਗਣ ਤੇ ਜਾਂ ਫਿਰ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਪਾਰਟੀ ਆ ਉਹਦੇ ਮਗਰ ਲੱਗਣ। ਇੱਕ ਗੱਲ ਤੈਅ ਹੋ ਗਈ ਆ ਕਿ ਚਾਰ ਧੜੇ ਸਿੱਖਾਂ ਦੇ ਹੋ ਗਏ ਆ, ਵੋਟ ਵੰਡੀ ਜਾਣੀ ਆ, ਬਾਕੀ ਕੁਛ ਸਿੱਖ ਵੋਟ ਜਿਹੜੀ ਆ ਕਾਂਗਰਸ, ਆਮ ਆਦਮੀ ਪਾਰਟੀ ਅਤੇ ਭਾਜਪਾ ਨੂੰ ਵੀ ਪੈਣੀ ਆ। ਅਜਿਹੇ ਦੇ ਵਿੱਚ ਬੜਾ ਸਾਵਧਾਨ ਹੋ ਕੇ ਚੱਲਣ ਦੀ ਲੋੜ ਪੈਣੀ ਆ ਸਿੱਖ ਵੋਟ ਨੂੰ ਕਿ ਉਹ ਕੀ ਹਾਸਲ ਕਰਨਾ ਚਾਹੁੰਦੇ ਆ। ਕਿਤੇ ਇਹ ਤਾਂ ਨਹੀਂ ਵੀ ਵੱਖ-ਵੱਖ ਧੜਿਆਂ ਦੇ ਵਿੱਚ ਵੰਡ ਹੋ ਕੇ ਉਹ ਕਿਸੇ ਹੋਰ ਨੂੰ ਜਿਤਾ ਦਿੰਦੇ ਜਿਹੜਾ ਕਿ ਸਿੱਖ ਵਿਰੋਧੀ ਆ ਜਾਂ Punjab ਵਿਰੋਧੀ ਆ। ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜਿਹੜੇ ਇਹ ਕਦਮ ਨਿੱਕੇ ਨਿੱਕੇ ਚੱਕੇ ਜਾ ਰਹੇ ਆ, ਇਹ ਬੜੇ ਜ਼ਰੂਰੀ ਸੀਗੇ। ਜਿਹੜਾ Punjab ਦਾ ਜਾਂ ਪੰਥ ਦਾ ਨਿਘਾਰ ਆਇਆ, ਇਹ ਰਾਤੋਂ ਰਾਤ ਨਹੀਂ ਆਇਆ, ਇਹ ਹੌਲੀ ਹੌਲੀ ਜਿਹੜਾ ਆਇਆ ਤੇ ਉਹਦੇ ਵਾਸਤੇ ਬਾਦਲ ਪਰਿਵਾਰ ਵੱਡੀ ਪੱਧਰ 'ਤੇ ਜ਼ਿੰਮੇਵਾਰ ਆ ਤੇ ਇਹਨੂੰ ਬਾਹਰ ਕੱਢਣ ਲਈ ਇਸ ਨਿਘਾਰ ਦੇ ਵਿੱਚੋਂ ਜਿਹੜਾ ਉਭਾਰ ਲਿਆਉਣਾ, ਉਹ ਵੀ ਛੋਟੇ ਛੋਟੇ ਕਦਮਾਂ ਨਾਲ ਆਉਣਾ ਆ ਤੇ ਇਹ ਕਦਮ ਜਿਹੜੇ ਛੋਟੇ ਛੋਟੇ ਆ ਉੱਧਰ ਨੂੰ ਸਹਾਈ ਹੋ ਸਕਦੇ ਆ। ਸੋ ਇਹ ਸਾਰੇ ਪੱਖ ਜਿਹੜੇ ਆ ਉਹ ਵਿਚਾਰ 'ਚ ਰੱਖਣੇ ਪੈਣਗੇ। ਇਸ ਵੇਲੇ ਲੜਾਈ ਕੁਝ ਮਾੜਿਆਂ ਦੇ ਵਿੱਚੋਂ ਥੋੜ੍ਹਾ ਮਾੜਾ ਚੁਣਨ ਦੀ ਆਪਾਂ ਕਹਿ ਸਕਦੇ ਹਾਂ। ਅੰਮ੍ਰਿਤਪਾਲ ਸਿੰਘ ਦੇ ਉੱਤੇ ਸਿੱਖਾਂ ਨੂੰ ਕਾਫੀ ਆਸ ਸੀ ਅਤੇ ਹੈ, ਪਰ ਉਹਨੂੰ ਜੇਲ੍ਹ ਵਿੱਚੋਂ ਬਾਹਰ ਨਿਕਲਣ ਨਹੀਂ ਦਿੱਤਾ ਜਾ ਰਿਹਾ। ਸੋ ਇਹ ਪਾਰਟੀ ਜਿਹੜੀ ਆ ਹੁਣ ਅੱਗੇ ਵਧਦੀ ਦਿਖਾਈ ਦੇ ਰਹੀ ਆ। ਸੋ ਨਵੇਂ ਬਣਿਆਂ ਦੀ ਸਾਰੂ ਆਲੋਚਨਾ ਕਰਨੀ ਚਾਹੀਦੀ ਆ, ਜਿੱਥੇ ਕੁਝ ਗਲਤ ਕਰਦੇ ਆ ਉਹਨਾਂ ਦੇ ਉੱਤੇ ਕੁੰਡਾ ਵੀ ਰੱਖਣਾ ਚਾਹੀਦਾ, ਪਰ ਬੇਵਜ੍ਹਾ ਵਿਰੋਧ ਕਰਨਾ ਵੀ ਬਹੁਤੀ ਸਿਆਣਪ ਨਹੀਂ ਆ। ਕੁਛ ਸਮਾਂ ਦੇ ਕੇ ਦੇਖ ਲੈਣਾ ਚਾਹੀਦਾ, ਤਿੰਨ ਚਾਰ ਮਹੀਨੇ, ਛੇ ਮਹੀਨੇ ਇਹਨਾਂ ਦੀ ਕਾਰਗੁਜ਼ਾਰੀ ਵੀ ਸਾਹਮਣੇ ਆ ਜਾਣੀ ਆ, ਉਸ ਹਿਸਾਬ ਨਾਲ ਫਿਰ ਮਨ ਬਣਾ ਲੈਣਾ ਚਾਹੀਦਾ। ਆਪਾਂ ਇੱਥੇ ਅੱਜ ਪ੍ਰੋਗਰਾਮ ਮੁਕਾਉਂਦੇ ਆ, ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।